ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਨਦੌਰ। ਨਦੌਰ ਪਿੰਡ ਦੋਸਤੋ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ ਆ। ਵੀਰ ਗੁਰਜੀਤ ਓਨਰ ਆ। ਵੀਰ ਦਾ ਵਪਾਰ ਦਾ ਕੰਮ ਆ ਦੋਸਤੋ, ਤੇ ਵਿਕਰੀ ਵਾਲੇ ਪਸ਼ੂ ਇਸ ਘਰੇ ਆਉਂਦੇ ਆ। ਪੱਟੀ ਤੋਂ ਬਿਲਕੁਲ ਜੇਕਰ ਆਪਾਂ ਗੱਲ ਕਰੀਏ ਤਾਂ ਸਾਰੀ ਕਿਲੋ 1.5 ਕਿਲੋਮੀਟਰ ਦੀ ਦੂਰੀ ਹੈਗੀ ਆ ਦੋਸਤੋ। ਕਿਲੋਮੀਟਰ ਪੱਟੀ ਸ਼ਹਿਰ ਤੋਂ ਦੂਰੀ ਆ ਨਦੌਰ ਪਿੰਡ ਦੀ, ਤੇ ਬੱਠੇ ਭੈਣੀ ਬਿਲਕੁਲ ਥੋੜੀ ਦੂਰੀ ਤੇ ਪਿੰਡ ਹੈਗਾ, ਠੀਕ ਹੈ ਜੀ। ਸੋ ਬਾਕੀ ਪਸ਼ੂ ਜਿਹੜੇ ਅੱਜ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਚਾਰ ਦਿਖਾਉਣੇ ਆ। ਦੋ ਜਿਹੜੇ ਪਸ਼ੂ ਆ ਦੋਸਤੋ, ਇੱਕ ਵੈੜ ਬਿਲਕੁਲ ਸੱਜਰ, ਤੁਸੀਂ ਕੋਈ ਵੀਰ ਮੰਨ ਸਕਦਾ, ਥੋੜੇ ਕੁ ਦਿਨਾਂ ਦੀ ਸੂਈ ਆ। ਇੱਕ ਕਾਫੀ ਸੋਹਣੀ ਚੰਗੀ ਸ਼ੌਕੀਨ ਝੋਟੀ ਆ, ਦੂਜਾ ਸੂਆ ਸੂਣੀ। ਪੂਰੀ ਡਿਟੇਲ ਜਿਹੜੀ ਆ ਦੋਸਤੋ, ਇਸੇ ਤਰ੍ਹਾਂ ਆਪਾਂ ਪਸ਼ੂਆਂ ਦੀ ਲੈ ਲਾਂਗੇ ਵੀਰ ਤੋਂ। ਚਾਰ ਪਸ਼ੂ ਨੇ, ਠੀਕ ਹੈ ਜੀ, ਤੇ ਦੋ ਵੈੜਾਂ ਜਿਹੜੀਆਂ ਤੋਕੜਾਂ ਨੇ, ਠੀਕ ਹੈ ਜੀ, ਬਿਨ ਬੱਚਿਓਂ ਆ। ਇਹਨਾਂ ਦੀ ਵੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ, ਰੇਟ ਪੜਤਾ ਦੱਸਿਆ ਜਾਊਗਾ ਵੀਡੀਓ ਦੇ ਵਿੱਚ। ਐਨੀਮਲ ਜਿਹੜਾ ਪਸੰਦ ਆਊਗਾ ਦੋਸਤੋ, ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ, ਸੂਏ ਬਿਲਕੁਲ ਜਿਹੜਾ ਸੋਇਆ ਸੋਇਆ ਨਾਗ ਆ। ਗੱਭਣ ਪਸ਼ੂ ਆਪਣਾ ਤਿੱਪ ਕੇ ਤਸੱਲੀ ਕਰਕੇ ਜ਼ਰੂਰ ਖਰੀਦ ਲਿਓ, ਠੀਕ ਆ। ਆਓ ਲੈਂਦੇ ਆ ਜਾਣਕਾਰੀ ਵੀਰ ਗੁਰਜੀਤ ਤੋਂ। ਸਭ ਤੋਂ ਪਹਿਲਾਂ ਵੀਰ ਗੁਰਜੀਤ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਵੀਰਾਂ ਨੂੰ।
ਠੀਕ ਠਾਕ ਵੀਰੇ?
ਹਾਂਜੀ, ਠੀਕ ਠਾਕ ਜੀ।
ਗੁਰਜੀਤ ਭਾਈ, ਇੱਕ ਹੀ ਵੀਡੀਓ ਪਾਈ ਸੀ ਆਪਾਂ ਕਾਫੀ ਟਾਈਮ ਪਹਿਲਾਂ, ਕੁਝ ਸਾਲ ਕੁ ਹੋ ਗਿਆ ਕਿ ਨਹੀਂ?
ਹਾਂਜੀ ਵੀਰ ਜੀ। ਸਾਲ ਹੋ ਗਿਆ ਵੀਰ ਜੀ।
ਸਾਲ ਹੋ ਗਿਆ।
ਹਾਂਜੀ।
ਤੇ ਪਸ਼ੂ ਉਦੋਂ ਵੀ ਆਪਾਂ ਪੰਜ ਚਾਰ ਵਿਖਾਏ ਸੀਗੇ, ਤੇ ਆਉਂਦੇ ਰਹਿੰਦੇ ਇਸੇ ਤਰ੍ਹਾਂ ਹੀ ਰੂਟੀਨ ਦੇ ਵਿੱਚ?
ਹਾਂਜੀ। ਹਾਂਜੀ, ਆਉਂਦੇ ਰਹਿੰਦੇ ਵੀਰ ਜੀ।
ਮਤਲਬ ਕਿੱਤਾ ਕੰਮ ਛੱਡਿਆ ਨਹੀਂਗਾ, ਕੰਮ ਚੱਲਦਾ ਰਿਹਾ, ਅੱਡੇ ਦੇ ਪਸ਼ੂ ਆਉਂਦੇ ਤੇ ਵਿਕ ਜਾਂਦੇ ਆ।
ਹਾਂਜੀ ਹਾਂਜੀ ਹਾਂਜੀ।
ਤੇ ਅੱਜ ਜਿਹੜੇ ਆਪਾਂ ਭੈਣ ਭਰਾਵਾਂ ਨੂੰ ਬਿਲਕੁਲ ਦਿਖਾਉਣੇ ਆ, ਇਹ ਚਾਰ ਪਸ਼ੂ ਆ।
ਹਾਂਜੀ।
ਇੱਕ ਤਾਂ ਝੋਟੀ ਦੂਜੇ ਸੂਏ ਸੂਣੀ ਆ, ਤੇ ਤਿੰਨ ਵਹਿੜਾਂ ਆਪਣੇ ਕੋਲ।
ਹਾਂਜੀ।
ਇੱਕ ਵਹਿੜ ਬਿਲਕੁਲ ਸੱਜਰ ਹੀ ਹੈ,
ਇਹ ਸੱਜਰ ਹੈ, ਇਹ 15-20 ਦਿਨ ਹੋਏ ਸੂਈ ਨੂੰ।
15-20 ਦਿਨ ਦੀ ਆ।
ਹਾਂਜੀ।
ਤੇ ਜਿਹੜੀਆਂ ਵੀਰ ਗੁਰਜੀਤ ਇਹ ਤੋਕੜਾਂ ਨੇ, ਇਹ ਕਿੰਨੇ ਕਿੰਨੇ ਮਹੀਨਿਆਂ ਦੀਆਂ ਸੂਈਆਂ ਨੇ?
ਹਾਂਜੀ। ਇਹ ਵੀਰ ਜੀ ਇਹਨਾਂ ਨੂੰ 3-3 ਮਹੀਨੇ ਹੋ ਗਏ ਵੀਰ ਜੀ।
3-3 ਮਹੀਨੇ ਹੋ ਗਏ ਆ।
ਹਾਂਜੀ।
ਤੇ ਬਿਨ ਬੱਚਿਓਂ ਆ, 10-10 12-12 ਕਿਲੋ ਦੁੱਧ ਹੈਗਾ ਇਹ ਕਿ ਜ਼ਿਆਦਾ?
ਬਿਨ ਬੱਚੇ ਹੋਏ। ਇਹਦੇ ਥੱਲੇ ਹੈਗਾ ਵੀਰ ਜੀ 14 ਕਿਲੋ ਦੁੱਧ।
ਅੱਛਾ, 14 ਕਿਲੋ ਦੁੱਧ।
ਹਾਂ, ਉਹਦੇ ਥੱਲੇ 11 ਕਿਲੋ ਆ।
ਉਹਦੇ ਥੱਲੇ ਜਿਹੜੀ ਆ ਦੋਸਤੋ ਬਿਲਕੁਲ ਬਲੈਕ ਰੰਗ ਦੇ ਵਿੱਚ ਆ, ਵੱਡੀ ਵੈੜ ਆ, 11 ਕਿਲੋ ਆ।
ਹਾਂਜੀ।
ਇਸੇ ਤਰ੍ਹਾਂ ਆਪਾਂ ਡਿਟੇਲ ਸਾਂਝੀ ਕਰਾਂਗੇ ਤੁਹਾਡੇ ਨਾਲ। ਆਜੋ ਸਟਾਰਟ ਕਰ ਲੈਂਦੇ ਆ ਪਹਿਲੇ ਨੰਬਰ ਤੋਂ। ਅੱਛਾ ਬਾਈ ਗੁਰਜੀਤ, ਜਿਹੜੀ ਆ ਪਹਿਲੇ ਨੰਬਰ ਤੇ ਆ ਗਈ ਵੱਛੀ, ਇਹ ਸੂਆ ਦੱਸ ਦਈਏ ਵੀ ਕਿੰਨਵਾਂ ਸੂਆ ਸੂਈ ਆ?
ਹਾਂਜੀ। ਇਹ ਪਹਿਲਾ ਸੂਆ ਵੀਰ ਜੀ, ਚਾਰ ਦੰਦ ਜੇ।
ਪਹਿਲਣ ਵੱਛੀ ਸੂਈ, ਮੂੰਹੋਂ ਚੌਗੀ ਤੇ ਹਾਂ ਮਗਰ ਬੱਚਾ।
ਹਾਂ, ਮਗਰ ਹਾਂਜੀ, ਮਗਰ ਵੱਛਾ ਵੀਰ ਜੀ। ਹਾਂਜੀ।
ਆ ਲਓ ਜੀ, ਇਹ ਉਹੀ ਨਾ ਬੱਚਾ, ਇਹ ਬੱਚਾ ਹੈ।
ਹਾਂਜੀ, ਇਹੀ।
ਮਾੜਾ ਲਾਇਓ ਇਹਨੂੰ ਗੁਰਜੀਤ ਭਾਈ। ਇਹ ਮਗਰ ਬੱਚਾ ਹੈਗਾ, ਠੀਕ ਹੈ ਜੀ। ਆਹ ਬੱਚਾ ਆਹ ਤੁਸੀਂ ਦੇਖ ਸਕਦੇ। 20 ਕੁ ਦਿਨ ਦਾ ਸਮਾਂ ਹੋ ਗਿਆ, 20 ਕੁ ਦਿਨ ਦਾ ਸਮਾਂ ਹੋ ਗਿਆ।
ਹਾਂਜੀ।
ਤੇ ਪਹਿਲਣ ਵੱਛੀ ਆ, ਮੂੰਹੋਂ ਚਾਰ ਦੰਦ। ਤੇ ਦੁੱਧ ਹੁਣ ਕਿੰਨਾ ਕੁ ਚਵਾ ਦਾਂਗੇ?
ਦੁੱਧ ਦੇ ਥੱਲੇ ਵੀਰੇ 10 ਕਿਲੋ ਹੋਊ ਪੱਕਾ।
10 ਕਿਲੋ, ਠੀਕ ਆ ਜੀ।
ਹਾਂਜੀ।
ਤੇ ਬਿਲਕੁਲ ਜਿਹੜਾ ਹਾਜ਼ਰ ਬਿਲਕੁਲ ਐਨ ਤਸੱਲੀ ਵਾਲਾ,
ਹਾਂਜੀ, ਤਸੱਲੀ ਵਾਲਾ 10 ਕਿਲੋ ਆ ਜੀ।
ਠੀਕ ਆ।
ਇਹ ਸਾਹੀਵਾਲ ਚ ਆ ਜਾਂਦੀ ਵੀਰ ਜੀ।
ਸਾਹੀਵਾਲ ਕ੍ਰੋਸ ਆ ਗਈ ਹੈ ਨਾ।
ਹਾਂਜੀ।
ਸਾਹੀਵਾਲ ਕ੍ਰੋਸ ਜਿਹੜੀ ਆ ਦੋਸਤੋ ਇਹ ਵੈੜ ਆ। ਤੇ ਥਣ ਭਾਂਡਾ ਇੱਕ ਵਾਰੀ ਤੁਸੀਂ ਜ਼ਰੂਰ ਦੇਖੋ, ਆ ਵੇਖੋ ਜੀ, ਠੀਕ ਆ ਜੀ।
ਚਾਰੇ ਥਾਣਾ ਸਪੇਸ ਜਿਹੜੀ ਆ ਬਿਲਕੁਲ ਤੁਸੀਂ ਦੇਖੋ ਮੁੱਠੀ ਥਾਣਾ, ਠੀਕ ਆ ਜੀ, ਹੱਥੀ ਚਵਾਈ ਵਾਲਾ ਥਾਣਾ।
ਹਾਂਜੀ।
ਤੇ ਆਹ ਵੱਛੀ ਆ, ਠੀਕ ਆ। ਹਾਈਟ ਕੱਦ ਦੀ ਪੂਰੀ ਉੱਚੀ ਆ, ਵੱਡੀ ਹਾਈਟ ਆ। ਥੋੜੀ ਜਿਹੀ ਲਿਸਪਣ ਦੇ ਵਿੱਚ ਜ਼ਰੂਰ ਹੈਗੀ ਆ, ਕਈ ਵਾਰ ਨਾਰਮਲੀ ਅੱਗੋਂ ਘੱਟ ਸਾਂਭ ਸੰਭਾਲ ਵਾਲੇ ਘਰੋਂ ਪਸ਼ੂ ਆ ਜਾਂਦੇ ਆ, ਠੀਕ ਆ। ਤੇ ਹੁਣ ਦੁੱਧ 10 ਕੁ ਕਿਲੋ ਦੱਸਿਆ, ਠੀਕ ਆ।
10 ਕਿਲੋ ਵੀਰ ਜੀ ਪੱਕਾ ਹੋਊ।
ਲਿਆਓ ਖੋਲ ਕੇ ਗੁਰਜੀਤ ਭਾਈ ਦਿਖਾਈਏ ਇਹਨੂੰ। ਤੇ ਬਾਕੀ ਜਿਹੜੀ ਵੱਛੀ ਹੈ ਦੋਸਤੋ ਮੂੰਹੋਂ ਚਾਰ ਦੰਦ ਆ, ਪਹਿਲਣ ਵੱਛੀ ਆ। ਕੋਈ ਵੀਰ ਆਪਦੀ ਤਸੱਲੀ ਕਰ ਸਕਦਾ, ਨਰਕ ਪਰਖ ਕਰ ਸਕਦਾ, ਘਰੇ ਆਣ ਕੇ ਚਵਾਈ ਕਰ ਲਿਓ। ਸਾਹੀਵਾਲ ਵਹਿੜਾਂ ਜਿਹੜੀਆਂ ਦੋਸਤੋ ਕ੍ਰੋਸਪਣ ਦੇ ਵਿੱਚ ਆ, ਚਾਹੇ ਪਿਓਰ ਨੇ, ਥੋੜੀ ਜਿਹੀ ਕਿਤੇ ਨਾ ਕਿਤੇ ਜਿਹੜੀ ਮਤਲਬ ਕਹਿ ਲਈਏ ਹਵਾਨੇ ਦੇ ਵਿੱਚ ਢਿੱਲ ਜੀ ਨਜ਼ਰ ਜ਼ਰੂਰ ਆਉਂਦੀ ਆ। ਬਾਕੀ ਚਵਾਈ ਇਹਦੀ ਸੁਬਾਹ ਕਿੰਨੇ ਕੁ ਵਜੇ ਹੋ ਗਈ ਆ?
ਇਹ 7 ਕੁ ਵਜੇ ਵੀਰ ਜੀ ਚਵਾਈ ਹੋਈ ਸੀ।
7 ਕੁ ਵਜੇ ਜਿਹੜੀ ਹੈ ਚਵਾਈ ਇਹਦੀ ਹੋ ਗਈ ਆ, ਠੀਕ ਆ। ਬਾਕੀ ਆ ਬੱਚਾ ਦੇਖ ਸਕਦੇ ਜੇ, ਆ ਮੇਰਾ ਵੀਰ ਕਰੋ ਚੈੱਕ, ਲਿਆਓ ਜੀ, ਠੀਕ ਹੈ।
ਹਾਂਜੀ।
ਆਹ ਦੇਖੋ ਜੀ, ਠੀਕ ਹੈ। ਥਣ ਥੁਰ ਬਿਲਕੁਲ ਐਨ ਮੁੱਠੀ ਵਾਲਾ ਥਣ ਹੈ, ਠੀਕ ਆ। ਤੇ ਲੰਬਾਈ ਬਿਲਕੁਲ ਹੱਥੀ ਚਵਾਈ ਵਾਲਾ ਥਣ ਹੈ, ਠੀਕ ਆ ਜੀ। ਮੈਂ ਪਹਿਲਾਂ ਡਿਸਕਸ ਕਰਤਾ ਦੋਸਤੋ ਵੀ ਹੱਥੀ ਚਵਾਈ ਵਾਲਾ ਥਣ ਆ। ਆਹ ਦੇਖੋ ਝਾਲਰ ਝੂਲਰ ਬਿਲਕੁਲ ਉਸੇ ਤਰ੍ਹਾਂ ਹੈਗੀ ਹੈ ਜਿਵੇਂ ਆਪਾਂ ਨਾਰਮਲੀ ਇੱਕ ਸਾਹੀਵਾਲ ਵਹਿੜਾਂ ਦੇ ਵਿੱਚ ਦੇਖਦੇ ਹਾਂ। ਤੇ 10 ਕਿਲੋ ਦੁੱਧ ਜਿਹੜਾ ਬਿਲਕੁਲ ਹਾਜ਼ਰ ਆ, ਅੱਜ 20 ਦਿਨਾਂ ਦੀ ਸੂਈ ਦੇ ਥੱਲੇ। ਹਾਂਜੀ, ਤੋਰ ਲਈਏ ਵੀਰ, ਠੀਕ ਹੈ ਜੀ। ਸੋ ਇਹ ਦੋਸਤੋ ਪਹਿਲੇ ਨੰਬਰ ਤੇ ਵੱਛੀ ਹੈਗੀ ਆ, ਠੀਕ ਆ ਜੀ। ਪਹਿਲਾਂ ਨਹੀਂ ਸੂਈ ਆ, ਪਹਿਲਾ ਹੀ ਨੰਬਰ ਆ ਤੇ ਮਗਰ ਵੱਛਾ, ਠੀਕ ਆ ਜੀ। ਤੇ ਦੋਵੇਂ ਟਾਈਮ ਚਵਾ ਪਸਮਾ ਬੱਚੇ ਤੇ, ਹਾਂਜੀ।
ਹਾਂਜੀ ਬੱਚੇ।
ਤੇ ਚਵਾਈ ਚ ਵੀ ਬਾਈ ਗੁਰਜੀਤ ਦੱਸਦੇ ਵੀ ਭੂਰ ਭਰ ਕੋਈ ਛੱਟਾ ਛੁੱਟਾ,
ਚਵਾਈ ਬਹੁਤ ਵਧੀਆ, ਨਾ ਕੋਈ ਭੂਰ ਛੱਟਾ ਨਹੀਂ, ਸੀਲ ਐ ਪੂਰੀ।
ਤੇ ਕਿੰਨਾ ਕੁ ਮੁੱਲ ਹੈ ਲੈਣ ਦੇਣ?
ਇਹਦਾ ਮੁੱਲ 32,000 ਕਰਦੇ ਆ ਵੀਰੇ।
32।
ਹਾਂਜੀ।
ਜਾਣ ਤੇ ਕਰ ਦੋ ਜਿੰਨੀ ਵੀ ਲੈਸ ਹੁੰਦੀ ਫਿਰ, ਮੈਂ ਲੈਸ ਕਰ ਦਈਏ ਜਿੰਨੀ ਹੋ ਸਕਦੀ ਹੈ।
ਹਾਂਜੀ। 30,000 ਦੀ ਦੇ ਦਾਂਗੇ ਵੀਰ ਜੀ।
30,000 ਦੀ, ਠੀਕ ਹੈ ਜੀ, 30,000 ਦੀ।
ਹਾਂਜੀ।
ਬਾਕੀ ਸ਼ੋਰ ਹੈ ਨਾ ਵੀ ਹੈ 20 ਕੁ ਦਿਨਾਂ ਤੱਕ ਹੀ ਸੂਈ ਹੈ, 20 ਦਿਨਾਂ ਦੀ ਸੂਈ ਹੈ ਦੋਸਤੋ, 30,000 ਦੀ ਜਿਹੜੀ ਹੈ ਤੁਹਾਨੂੰ ਮਿਲ ਜਾਊਗੀ, ਠੀਕ ਆ।
20 ਦਿਨਾਂ ਦੀ ਸੂਈ ਹੈ ਵੀਰੇ। ਹਾਂ।
ਤੇ ਹਾਈਟ ਕੱਦ ਪੂਰਾ ਉੱਚਾ, ਵੱਡੀ ਹਾਈਟ ਕੱਦ ਦੀ ਆ। ਆਹ ਬੱਚਾ ਮੇਰਾ ਵੀਰ ਤਸੱਲੀ ਨਾਲ ਕੋਈ ਵੀਰ ਵੇਖ ਲਿਆ, ਠੀਕ ਆ। ਲਓ ਜੀ, ਠੀਕ ਆ। ਇਸ ਤੋਂ ਬਾਅਦ ਅੱਗੇ ਇੱਕ ਦੂਜੇ ਨੰਬਰ ਤੇ ਦੋਸਤੋ ਝੋਟੀ ਦਿਖਾਉਣੀ ਆ ਤੁਹਾਨੂੰ। ਝੋਟੀ ਵੀਰ ਗੁਰਜੀਤ ਕਿੰਨਵਾਂ ਸੂਆ ਸੂਣ ਵਾਲੀ ਆ?
ਇਹ ਦੂਜੇ ਸੂਏ ਸੂਣੀ ਹੈ ਵੀਰ ਜੀ।
ਦੂਜੇ ਸੂਏ ਆ।
ਹਾਂਜੀ।
ਤੇ ਦਿਨ ਲੈ ਜੂ ਅਜੇ ਕੋਈ 2-4 ਦਿਨ?
ਇਹ 5-6 ਦਿਨ ਲੈ ਜੂਗਾ ਜੀ ਵੀਰੇ।
ਠੀਕ, ਹਾਂ, ਹਫਤੇ ਦੇ ਅੰਦਰ ਬਾਹਰ ਹੀ ਹੈ, ਠੀਕ ਹੈ।
ਹਾਂਜੀ, ਹਫ਼ਤੇ ਤੋਂ ਪਹਿਲਾਂ ਪਹਿਲਾਂ ਸੂ ਪਊ।
ਹਫਤੇ ਤੋਂ ਦੋਸਤੋ ਪਹਿਲਾਂ ਪਹਿਲਾਂ ਸੂਪ ਹੋਊਗੀ, ਠੀਕ ਆ। ਬਾਕੀ ਸ਼ਕੀਨੀ ਸ਼ਕੂਨੀ ਵੇਖੋ, ਸਿੰਗੀ ਸੁੰਗੀ ਬਹੁਤ ਜ਼ਿਆਦਾ ਸੋਹਣੀ, ਛੋਟਾ ਜਿਹਾ ਸਿੰਗ ਆ, ਠੀਕ ਆ ਜੀ, ਰਿੰਗ ਸਿੰਗ ਆ। ਤੇ ਜਿੱਦਾਂ ਆਪਾਂ ਨਾਰਮਲ ਇੱਕ ਪਹਿਲਣ ਝੋਟੀਆਂ ਦੇਖਦੇ ਆ, ਪਰ ਇਹ ਸੂਆ ਦੂਜਾ ਹੈ, ਠੀਕ ਆ ਜੀ।
ਸੂਏ ਦੂਜੇ ਆ, ਸ਼ਾਹੀ ਸ਼ੂਈ ਪੂਰੀ ਆ ਬਿਲਕੁਲ ਜਿਹੜੀ ਆ ਦੋਸਤੋ, ਬਲੈਕ ਹੀ ਸਮਝੋ ਤੁਸੀਂ। ਕੁਝ ਕੁ ਵਾਲ ਜਿਹੜੇ ਮਗਰੋਂ ਪੂਛ ਤੇ ਵਾਈਟ ਹੋਣਗੇ, ਬਾਕੀ ਓਵਰਆਲ ਜਿੰਨੇ ਵੀ ਆ ਸਾਰੀ ਬਲੈਕ। ਥਣ ਚੱਡੇ ਦੀ ਬੜੀ ਸਫਾਈ ਆ, ਬਟਨਾਂ ਨਾਲ ਲੇਵਾ। ਜਦੋਂ ਆਪਾਂ ਖੋਲ ਕੇ ਤੁਹਾਨੂੰ ਹੁਣ ਤੋੜ ਕੇ ਦਿਖਾਈਏ ਦੋਸਤੋ, ਤੇ ਅਡਰ ਦੀ ਕੁਆਲਿਟੀ ਬਥੇਰੇ ਸਮਝ ਆਊਗੀ ਤੁਹਾਨੂੰ। ਲਓ ਵੀਰ ਗੁਰਜੀਤ, ਇਹ ਵੀ ਖੋਲ ਕੇ ਦਿਖਾ ਦਈਏ। ਸੋ ਸਿੰਗੀ ਸੁੰਗੀ ਦੀ ਬਹੁਤ ਵਧੀਆ, ਛੋਟਾ ਜਿਹਾ ਸਿੰਗ ਆ ਤੇ ਨਾਰਮਲੀ ਜਿਵੇਂ ਇੱਕ ਮੋਹਰਾ ਦਾ ਜਿਹੜਾ ਦੋਸਤੋ ਮੋਹਰਾ ਬਰੀਡ ਦੇ ਵਿੱਚ ਸਿੰਗ ਆਉਂਦਾ, ਉਸੇ ਤਰ੍ਹਾਂ ਦਾ ਸਿੰਗ ਆ, ਬਿਲਕੁਲ ਛੋਟਾ ਜਿਹਾ, ਠੀਕ ਆ। ਸੋ ਨਵੀਂ ਝੋਟੀ ਆ, ਦੂਜਾ ਸੂਆ ਇਸ ਝੋਟੀ ਨੇ ਸੂਣਾ, ਠੀਕ ਆ। ਆਹ ਦੇਖੋ ਜੀ ਗੁਰਜੀਤ ਭਾਈ, ਥੋੜ੍ਹੀ ਜਿਹੀ ਅੱਗੇ ਲੈ ਆਓ ਇੱਥੋਂ, ਠੀਕ ਆ। ਸੋ ਥੋੜ੍ਹੀ ਜਿਹੀ ਮੈਂ ਦੂਰੀ ਤੋਂ ਦੋਸਤੋ ਤਾਂ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਵੀ ਝੋਟੀ ਨਵੀਂ ਆ, ਕਈ ਵਾਰ ਪਸ਼ੂ ਬਾਹਰੋਂ ਅੰਦਰੋਂ ਘੱਟ ਨਿਕਲਿਆ ਹੁੰਦਾ ਤੇ ਥੋੜ੍ਹਾ ਜਿਹਾ ਡਰਦਾ ਉਪਰੇ ਬੰਦੇ ਤੋਂ, ਠੀਕ ਆ। ਉਸ ਕਰਕੇ ਜਿੰਨੀ ਵੀ ਆ ਤਸੱਲੀ ਨਾਲ ਤੁਹਾਨੂੰ ਦਿਖਾਵਾਂਗੇ। ਹਾਂ, ਥੋੜ੍ਹਾ ਜਿਹਾ ਅੱਗੇ ਨੂੰ ਤੋਰ ਲਓ ਵੀਰ ਗੁਰਜੀਤ ਸਿੰਘ। ਆਹ ਦੇਖੋ ਜੀ, ਠੀਕ ਆ। ਸੋ ਕਾਫੀ ਸੋਹਣੀ ਝੋਟੀ ਆ, ਠੀਕ ਆ ਜੀ। ਤੇ ਲੇਵਾ ਬਿਲਕੁਲ ਬਣਾ ਕੇ ਤਿਆਰ ਕਰੀ ਖੜੀ ਆ। ਹੋ ਸਕਦਾ ਵੀ ਦੋਸਤੋ 4-5 ਦਿਨ ਕੱਢਦੇ ਆ ਸਾਰੀ ਸੂਪੇ ਤੇ ਅਡਰ ਹੋਰ ਬਣਾ ਲੂਗੀ, ਠੀਕ ਆ। ਆਹ ਦੇਖੋ,
ਲੈ ਜੀ।
ਠੀਕ ਆ। ਅੱਛਾ ਗੁਰਜੀਤ ਵੀਰਾ, ਕੀ ਮੁੱਲ ਰਹੂਗਾ ਇਹਦਾ ਝੋਟੀ ਦਾ?
ਇਹਦਾ ਮੁੱਲ ਵੀਰ ਜੀ 70,000 ਹੈ ਜੀ।
70।
ਹਾਂਜੀ ਹਾਂਜੀ।
ਠੀਕ ਹੈ ਜੀ, 70,000 ਦੋਸਤੋ ਇਹਦਾ ਮੁੱਲ ਹੈਗਾ, ਠੀਕ ਆ। ਬਾਕੀ ਥੋੜ੍ਹਾ ਬਹੁਤਾ ਵਿੱਚੋਂ ਕੋਈ ਮਾਣ ਤਾਨ ਗੁੰਜਾਇਸ਼ ਹੋਈ ਉਹ ਮੌਕੇ 'ਤੇ ਹੋ ਜਾਊਗਾ, ਠੀਕ ਆ। ਤੇ 70,000 ਲੈਣ ਦੇਣਾ ਵੀ ਐਸ ਨੂੰ ਵਾਲੀ ਗੱਲਬਾਤ ਆ। 70,000 ਝੋਟੀ ਚੰਗੀ ਆ, ਵੱਡੀ ਆ, ਕੱਦ ਕੁੱਦ ਦੀ ਵੀ ਸੋਹਣੀ ਆ ਤੇ ਮੀਡੀਅਮ ਤੋਂ ਜਿਹੜੀ ਪਲੱਸ ਹਾਈਟ ਆ, ਠੀਕ ਆ ਜੀ, ਮੀਡੀਅਮ ਤੋਂ ਪਲੱਸ ਹਾਈਟ ਆ ਤੇ ਬਣੀ ਬੁਣੀ ਚੰਗੀ ਆ ਥੱਲਿਓਂ। ਬਾਕੀ ਹੋਰ ਉਮੀਦ ਕਰ ਸਕਦੇ ਵੀ 5-7 ਦਿਨਾਂ ਦੇ ਵਿੱਚ ਹੋਰ ਤਿਆਰੀ ਕਰ ਲੂਗੀ, ਠੀਕ ਆ। ਤੇ ਇਹ ਦੋ ਪਸ਼ੂ ਆ ਜਿਹੜੇ ਦੋਸਤੋ ਬਿਲਕੁਲ, ਇੱਕ ਤਾਂ ਸੱਜਰ ਸੀ ਤੇ ਇੱਕ ਸੱਜਰ ਸੂਣ ਜਾ ਰਹੀ ਆ। ਤੇ ਅੱਗੇ ਜਿਹੜੇ ਆਹ ਦੋ ਐਨੀਮਲ ਹੈਗੇ ਆ, ਦੋਵੇਂ ਵਹਿੜਾਂ ਨੇ, ਇਹ ਤੋਕੜਾਂ ਵਹਿੜਾਂ ਕੋਈ ਵੀਰ ਮੰਨ ਕੇ ਸੌਦਾ ਕਰ ਲਏ, ਠੀਕ ਆ। ਅੱਗੇ ਕੋਈ ਬਣੀਆਂ ਤੇ ਨਹੀਂ, ਅੱਗੇ AI ਹੋਈ ਤੇ ਨਹੀਂ ਕੋਈ ਅੱਗੇ, ਮਤਲਬ ਕਿ ਉਸੇ ਸੂਬੇ ਦੇ ਵਿੱਚ ਹਜੇ ਚੱਲਣ ਡਈਆਂ ਨੇ।
ਨਹੀਂ, ਅਜੇ ਨਹੀਂ ਹੋਈ ਵੀਰੇ। ਹਾਂਜੀ ਹਾਂਜੀ।
ਤੇ ਇੱਕ ਦੇ ਥੱਲੇ ਜਿਹੜੀ ਆ ਤੀਸਰੇ ਨੰਬਰ ਤੇ ਕਿੰਨਵਾਂ ਸੂਆ ਸੂਈ ਹੈ?
ਇਹ ਤੀਜਾ ਸੂਆ ਹੋਊਗਾ ਜੀ।
ਦੂਜੇ ਸੂਏ ਆ।
ਹਾਂਜੀ।
ਤੇ ਹੁਣ ਦੁੱਧ ਕਿੰਨਾ ਹਾਜ਼ਰ ਦੇ ਥੱਲੇ?
ਦੁੱਧ 14 ਕਿਲੋ ਬਾਹਰ ਹੀ ਹੈ ਵੀਰੇ।
ਜਿਹੜਾ ਚਵਾ ਦਾਂਗੇ ਘਰੇ ਆਇਆਂ ਨੂੰ।
ਹਾਂਜੀ, ਇਹਦਾ ਇੱਕ ਪਾਸੇ 'ਚ ਦੁੱਧ ਘੱਟ ਜੇ।
ਕਿਹੜੇ ਮਗਰਲੇ ਚੋਂ ਕਿ ਅਗਲੇ ਚੋਂ?
ਹਾਂ, ਪਰਲੀ ਸਾਈਡ ਤੇ ਦੋ ਪਰਲੇ ਦੋਵਾਂ ਥਣਾਂ 'ਚੋਂ।
ਪਰਲੀ ਸਾਈਡ ਦੋ ਥਾਣਾ ਚੋਂ ਪਰਲੀ ਸਾਈਡ ਚੋਂ ਦੁੱਧ ਘੱਟ ਆ ਹਨਾ?
ਹਾਂ, ਇੱਕ ਪਾਸੇ 'ਚੋਂ ਘੱਟ ਹੈ। ਹਾਂ,
ਠੀਕ ਆ। ਤੇ 14 ਕਿਲੋ ਫਿਰ ਵੀ ਦੁੱਧ ਹੈਗਾ।
14 ਕਿਲੋ ਦੁੱਧ ਹੈਗਾ ਵੀਰ ਜੀ।
ਸੂਆ ਦੂਜਾ।
ਹਾਂ,
ਠੀਕ ਆ ਜੀ। ਲਓ ਜੀ, ਸੂਆ ਦੂਜਾ ਦੋਸਤੋ, ਠੀਕ ਆ, ਤੇ 14 ਕਿਲੋ ਦੁੱਧ ਹਾਜ਼ਰ ਆ। ਤੇ ਇਹਦਾ ਕੀ ਗੁਰਜੀਤ ਮੁੱਲ ਵੀਰ ਕੀ ਰਹੂਗਾ?
ਇਹਦਾ ਵੀਰ ਜੀ 28,000 ਰੁਪਈਆ।
28,000 ਰਹੂਗਾ।
ਹਾਂਜੀ,
ਤੋਰ ਦਈਏ ਵੀ ਮਾੜਾ ਜਿਹਾ, ਇਸ ਤਰ੍ਹਾਂ ਹੀ ਵਿਖਾ ਦਿਓ, ਐ ਨੂੰ ਹਿੱਕ ਦਿਆ ਜੇ ਮਾੜਾ ਜਿਹਾ।
ਇੱਦਾਂ ਵਿਖਾ ਦਿਓ ਭਾਵੇਂ,
ਸੋ ਇਸੇ ਤਰ੍ਹਾਂ ਦੋਸਤੋ ਦਿਖਾ ਦਿੰਦੇ ਆ, ਠੀਕ ਆ ਜੀ। ਵੈਸੇ ਤਿਆਰੀ ਇਹਨਾਂ ਦੀ ਪ੍ਰੋਪਰ ਨਹੀਂ ਹੈਗੀ ਕਿ ਫਿਲਹਾਲ ਜਿਹੜਾ ਆਪਾਂ ਡਿਸਕਸ ਕਰ ਦਿੰਦੇ ਆ, ਮੈਂਸ਼ਨ ਕਰ ਦਿੰਦੇ ਆ ਸੂਆ ਦੂਜਾ, ਠੀਕ ਆ ਜੀ।
ਇੱਧਰੋਂ ਵਿਖਾ ਦਿਓ, ਥਣ ਵਿਖਾ ਦਿਓ।
ਉਲਟ ਬਹਿਣੀ ਵਾਲੇ ਪਾਸਿਓਂ ਆਹ ਥਣਾ ਦੋਵਾਂ ਤੋਂ ਵਿੱਚੋਂ ਜਿਹੜੀਆਂ ਧਾਰਾਂ ਨੇ, ਜੇਕਰ ਆਪਾਂ ਤੁਲਨਾ ਕਰ ਲਈਏ ਪਰਲੇ ਪਾਸੇ ਜਿਹੜੇ ਦੋਸਤੋ ਬਹਿਣੀ ਵਾਲੇ ਪਾਸਿਓਂ ਤੁਲਨਾ ਕਰੀਏ ਤੇ ਇੱਧਰਲੇ ਥਣੋਂ ਜਿਹੜੀਆਂ ਧਾਰਾਂ ਘੱਟ ਨੇ ਦੋ ਥਣਾਂ 'ਚ, ਅਗਲੇ ਪਿਛਲੇ ਕਿੰਨੀਆਂ ਕਿ 8-8 10-10 ਧਾਰਾਂ ਹੋਣਗੀਆਂ ਵੀ 10-10 ਧਾਰਾਂ ਦਾ ਫਰਕ ਜਿਹੜਾ ਵੀਰਾਂ ਦਾ ਵੀ ਹੈਗਾ ਹੈ, ਠੀਕ ਆ।
ਜ਼ਿਆਦੀਆਂ ਨਹੀਂ, ਥੋੜ੍ਹੀਆਂ ਘੱਟ ਹੈ। ਹਾਂ, ਇੰਨੀਆਂ ਘੱਟ ਹੈ ਜੀ। ਹਾਂਜੀ, ਇਹ ਪਾਸੇ
ਤੇ ਦੁੱਧ ਵੈਸੇ 14 ਕਿਲੋ ਹਾਜ਼ਰ ਆ। ਬਾਕੀ ਫੇਸ ਕੁਆਲਿਟੀ ਆ ਹੈਗੀ ਜੇ ਗਾਂ ਦੀ, ਆਹ ਵੇਖੋ ਜੀ, ਸੂਆ ਦੂਜਾ। ਤੇ ਮੁੱਲ ਕਿੰਨਾ ਦੱਸਤਾ?
ਇਹਦਾ 28,000।
28,000।
ਹਾਂ,
ਲੈਣ ਦੇਣ 28,000 ਤੇ 14 ਕਿਲੋ ਦੁੱਧ ਹਾਜ਼ਰ।
ਹਾਂਜੀ
ਕੋਈ ਵੀਰ ਆਪਦਾ ਟਰਾਈ ਮਾਰ ਸਕਦਾ, ਚੋ ਕੇ ਵੇਖ ਲੇ, ਤਸੱਲੀ ਕਰ ਲੇ, ਠੀਕ ਆ।
ਹਾਂਜੀ,
ਆਹ ਦੇਖੋ ਜੀ,
ਪਹਾੜੇ ਤੇ ਹੀ ਦੋ ਟਾਈਮ ਚੋਈ ਜੀ।
ਦੋਨੋਂ ਟਾਈਮ ਚਾਟ ਤੇ ਆ, ਪਹਾੜੇ ਤੇ ਆ, ਠੀਕ ਆ।
ਹਾਂਜੀ,
ਇਸ ਤੋਂ ਬਾਅਦ ਅਗਲੀ ਜਿਹੜੀ ਆ ਵੈੜ ਆ, ਇਹ ਕਿੰਨਵਾਂ ਸੂਆ ਸੂਈ ਹੈ ਜੀ?
ਇਹ ਵੀਰ ਜੀ ਤੀਜੇ ਸੂਏ ਹੋਊਗੀ।
ਤੀਜੇ ਕੁ ਸੂਏ ਆ।
ਹਾਂਜੀ
ਕੱਦ ਕੁੱਦ ਦੀ ਬਹੁਤ ਵੱਡੀ, ਜਿਵੇਂ ਫਾਰਮ ਵਾਲੀ ਵੈੜ ਹੁੰਦੀ ਆ।
ਹਾਂਜੀ,
ਤੇ ਇਹਦੇ ਥੱਲੇ ਦੁੱਧ ਕਿੰਨਾ? 10-11 ਕਿਲੋ।
ਇਹਦੇ 10 11 ਕਿਲੋ ਹੋਊਗਾ ਜੀ।
ਥਣਾ ਥੁਣਾ ਦੀ ਇਹਦੇ ਤੇ ਨਹੀਂ ਕੋਈ ਸਮੱਸਿਆ, ਬਰਾਬਰ ਸਾਰੇ।
ਹਾਂ, ਬਰਾਬਰ ਆ, ਇੱਕ ਥਣ ਥੋੜ੍ਹਾ ਨਿੱਕਾ ਵਿਖਾਉਂਦੀ, ਪਰ ਦੁੱਧ ਪੂਰਾ ਇੱਕੋ ਜਿਹੇ ਸਾਰੇ।
ਇਹ ਉਹ ਪਰਲਾ ਬਹਿਣੀ ਵਾਲਾ, ਮਗਰਲਾ ਮਗਰਲਾ ਥਣ ਜਿਹੜਾ ਦੋਸਤੋ ਉਲਟ ਬਹਿਣੀ ਵਾਲਾ, ਠੀਕ ਆ ਜੀ।
ਹਾਂ ਹਾਂਜੀ,
ਮਗਰਲਾ ਥਣ ਥੋੜਾ ਛੋਟਾ ਵਿਖਾਉਂਦੀ ਆ, ਪਰ ਧਾਰਾਂ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ, ਕੋਈ ਕਮੀ ਪੇਸ਼ੀ ਨਹੀਂ, ਠੀਕ ਆ। ਕੱਦ ਕਾਠ ਦੀ ਇਹ ਵੀ ਪੂਰੀ ਉੱਚੀ ਆ, ਵੱਡੀ ਹਾਈਟ ਆ, ਇੱਕ ਰੰਗ ਕਾਲੀ ਆ, ਠੀਕ ਆ ਜੀ, ਬਲੈਕ ਰੰਗ ਦੇ ਵਿੱਚ ਆ। ਤੇ ਸਮਾਂ ਇਹਨੂੰ ਕਿੰਨਾ ਕੁ ਹੋ ਗਿਆ ਹੋਊਗਾ ਸੂਈ ਨੂੰ ਵੈਸੇ ਲਗਭਗ?
ਇਹਨਾਂ ਨੂੰ 3-3 ਮਹੀਨੇ ਹੋਏ ਵੀਰ ਜੀ ਦੋਵਾਂ।
3-3 ਮਹੀਨੇ ਹੋ ਗਏ ਆ, ਠੀਕ ਆ।
ਹਾਂਜੀ, ਇਹ ਘਰੇ ਰੱਖੀਆਂ ਸੀ ਇਹ, ਮੈਂ ਕਿਹਾ ਚੱਲ ਹੁਣ ਨਵੀਆਂ ਲੈ ਆਵਾਂਗੇ।
ਤੇ 11 ਕੁ ਕਿਲੋ ਦੁੱਧ, ਠੀਕ ਆ। ਚਲੋ ਡੇਅਰੀ ਡੂਰੀ ਵਾਸਤੇ ਰੱਖੀ ਹੋਣੀ ਆ, ਹਨਾ।
ਹਾਂਜੀ,
ਤੇ ਇਹਦਾ ਗੁਰਜੀਤ ਬਾਈ ਕੀ ਮੁੱਲ ਰਹੂਗਾ ਲਾਸਟ ਵਾਲੀ ਦਾ?
ਇਹਦਾ 25,000 ਵੀਰ ਜੀ।
25,000।
ਹਾਂਜੀ,
ਠੀਕ ਆ ਜੀ, 25,000 ਦੋਸਤੋ ਇਹਦਾ ਮੁੱਲ ਰਹੂਗਾ, ਠੀਕ ਆ। ਹਾਈਟ ਕੱਦ ਦੀ ਫੁੱਲ ਵੱਡੀ ਆ, ਕੋਈ ਮੇਰਾ ਵੀਰ ਇਹ ਧਿਆਨ ਆਈਡੀਆ ਰੱਖ ਕੇ ਤੁਸੀਂ ਆਇਓ। ਬੋਦੀ ਵਾਲੀ ਵੈੜ ਆ, ਜਾਜੂ ਤੋਂ ਤੁਸੀਂ ਵੇਖ ਲਓ HF breed ਦੇ ਵਿੱਚ, ਠੀਕ ਆ ਜੀ। ਤੇ 11 ਕਿਲੋ ਦੁੱਧ, ਸੋ ਰੇਟ ਵੀਰ ਨੇ ਦੱਸਤਾ, ਠੀਕ ਆ। ਤੇ ਨੰਬਰ ਗੁਰਜੀਤ ਬਾਈ ਆਪਣੇ ਜ਼ਰੂਰ ਬੋਲ ਦਈਏ।
ਨੰਬਰ ਆਪਣਾ ਹੈਗਾ ਜੀ 6258 22344।
ਹਾਂਜੀ, ਠੀਕ ਆ ਜੀ।
ਹਾਂਜੀ, 6258 22344।
ਹਾਂਜੀ, ਠੀਕ ਆ ਜੀ। ਸੋ ਦੋਸਤੋ ਇਹਨਾਂ ਨੰਬਰਾਂ 'ਤੇ ਤੁਸੀਂ ਕਾਲ ਕਰ ਸਕਦੇ ਜੇ, ਕਿਸੇ ਟਾਈਮ ਵੀ ਦਿੱਤੇ ਗਏ ਦਿਖਾਏ ਗਏ ਪਸ਼ੂਆਂ ਦੀ ਜਾਣਕਾਰੀ ਲੈ ਸਕਦੇ ਜੇ, ਗੱਲਬਾਤ ਕਰ ਸਕਦੇ ਜੇ ਵਿਸ਼ੇਸ਼ ਤੌਰ 'ਤੇ, ਠੀਕ ਆ। ਬਾਕੀ ਰੇਟ ਪੜਤਾ ਆਪਾਂ ਸਾਰਾ ਵੀਡੀਓ ਦੇ ਵਿੱਚ ਦੱਸਤਾ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।